ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਇੱਕ ਮਸ਼ਹੂਰ ਗੈਂਗਸਟਰ ਪੰਜਾਬ ਪੁਲਿਸ ਦੇ ਡਿੱਕੇ ਆ ਗਿਆ। ਦਰਅਸਲ ਲਗਜ਼ਰੀ ਕਾਰ ਦੇ ਵਿੱਚ ਇਹ amritsar ਦੇ ਬਾਜ਼ਾਰਾਂ ਦੇ ਵਿੱਚ ਘੁੰਮਣ ਡਿਆ ਸੀਗਾ ਤੇ ਪੁਲਿਸ ਨੂੰ ਪਤਾ ਲੱਗਦਾ ਤੇ ਪੁਲਿਸ ਨੇ ਟਰੈਪ ਲਾ ਦਿੱਤਾ। ਬੜੇ ਫਿਲਮੀ ਤਰੀਕੇ ਦੇ ਨਾਲ ਉਸ ਨੂੰ ਫੜਿਆ, ਪਰ ਜਦੋਂ ਫੜਨ ਲੱਗੇ ਤਾਂ ਗੱਡੀ ਭਜਾ ਕੇ ਭੱਜਣ ਲੱਗਦਾ, ਪਰ ਪੁਲਿਸ ਕਿੱਥੇ ਜਾਣ ਲੱਗਦੀ ਹੈ, ਕਿਉਂਕਿ ਕਈ ਘੰਟਿਆਂ ਦਾ ਟਰੈਪ ਹੈ। ਬੜਾ ਫਿਲਮੀ ਤਰੀਕੇ ਦੇ ਨਾਲ ਇਹ ਮਸ਼ਹੂਰ ਗੈਂਗਸਟਰ ਪੁਲਿਸ ਦੇ ਅੜਿੱਕੇ ਆਇਆ। ਤੁਹਾਨੂੰ CCTV ਦਿਖਾਉਂਦੇ ਆ ਕਿ ਕਿਵੇਂ ਪੁਲਿਸ ਪਹਿਲਾਂ ਉਡੀਕਦੀ ਰਹੀ ਤੇ ਜਦੋਂ ਲਗਜ਼ਰੀ ਕਾਰ ਲੈ ਕੇ ਨਿਕਲਦਾ ਆ ਤਾਂ ਪੁਲਿਸ ਨੇ ਨਾਲ ਹੀ ਦੱਬ ਲਿਆ। ਫਿਰ ਭੱਜਣ ਦੀ ਕੋਸ਼ਿਸ਼ ਕਰਦਾ, ਪਰ ਕਿੱਥੇ ਪੁਲਿਸ ਭੱਜਣ ਦਿੰਦੀ ਹੈ ਐਦਾਂ ਦੇ ਗੈਂਗਸਟਰਾਂ ਨੂੰ। ਆ ਪੰਜਾਬ ਪੁਲਿਸ ਦੀ ਗੱਡੀ ਹੈ, ਦੂਸਰੇ ਬੰਨੇ ਉਹ ਗੈਂਗਸਟਰ ਦੀ ਗੱਡੀ ਵੀ ਆ। ਉਹ ਦੇਖੋ, ਬਲੈਕ ਕਲਰ ਦੀ ਗੱਡੀ ਆਉਂਦੀ ਹੈ ਔਰ ਪੌਸ਼ ਗੱਡੀ ਲੈ ਕੇ, ਲਗਜ਼ਰੀ ਗੱਡੀ ਲੈ ਕੇ ਘੁੰਮਦਾ ਫਿਰਦਾ ਹੈ, ਪਰ ਪੁਲਿਸ ਵਾਲੇ ਕਿੱਥੇ ਭੱਜਣ ਦਿੰਦੇ ਆ। ਨਾਲੇ ਪੁਲਿਸ ਵਾਲਿਆਂ ਨੇ ਫਿਰ ਦੱਬ ਲਿਆ ਇਸ ਨੂੰ। ਔਰ ਇਹ ਤਸਵੀਰ amritsar ਦੇ ਬਾਜ਼ਾਰ ਦੀ ਤਸਵੀਰ ਹੈ, ਜਿੱਥੇ ਬੜੇ ਸਾਰੇ ਲੋਕ ਹੁੰਦੇ ਆ ਔਰ ਗੈਂਗਸਟਰ ਜਿਹੜਾ ਆ, ਮਸ਼ਹੂਰ ਗੈਂਗਸਟਰ ਗੁਰਪ੍ਰੀਤ ਗੋਲੀ ਐਦਾਂ ਅੜਿੱਕੇ ਆਇਆ। ਬੜੇ ਸਾਰੇ ਪਰਚੇ ਦੇ ਦਰਜ ਆ, 307 NDPC act ਦੇ ਤਹਿਤ, ਐਕਸਟੋਰਸ਼ਨ, ਹਵਾਲਾ ਮਨੀ ਮੰਗਣਾ, ਬੜੇ ਸਾਰੇ ਕੇਸ ਆ। ਪੰਜਾਬ ਪੁਲਿਸ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ। amritsar ਦੇ ਵਿੱਚ ਸ਼ਰੇਆਮ ਘੁੰਮਦਾ ਫਿਰਦਾ ਸੀ ਲਗਜ਼ਰੀ ਕਾਰਾਂ ਦੇ ਵਿੱਚ, ਆਪਣੇ ਭੇਸ ਬਦਲ ਕੇ ਜਿਹੜਾ ਆ ਅੰਡਰਗਰਾਉਂਡ ਹੋਇਆ ਫਿਰਦਾ ਸੀ ਗੋਲੀ, ਪਰ ਗੋਲੀ ਨੂੰ ਚੱਕ ਲਿਆ ਪੰਜਾਬ ਪੁਲਿਸ ਨੇ। ਦੇਖੋ ਕਿਵੇਂ ਲਗਜ਼ਰੀ ਕਾਰ ਦੇ ਵਿੱਚ ਸ਼ਰੇਆਮ ਘੁੰਮਦਾ, ਪਰ ਪੁਲਿਸ ਵੀ ਕਿਹੜਾ ਘੱਟ ਹੈ, ਟਰੈਪ ਲਾਇਆ, 3 ਤੋਂ 4 ਘੰਟੇ ਲੱਗੇ, ਜਦੋਂ ਆਇਆ ਤੇ ਪੁਲਿਸ ਨੇ ਨਾਲ ਹੀ ਫੜ ਲਿਆ। ਫਿਰ ਗੱਡੀ ਦੇਖੋ, ਗੱਡੀ ਲੈ ਕੇ ਆਉਂਦਾ, ਪੁਲਿਸ ਨੂੰ ਦੇਖ ਕੇ ਗੱਡੀ ਬੈਕ ਵੀ ਜਾਂਦੀ ਹੈ ਇੱਕ ਵਾਰ ਇਹਦੀ, ਭੱਜਣ ਦੀ ਕੋਸ਼ਿਸ਼ ਕਰਦਾ, ਪਰ ਪੰਜਾਬ ਪੁਲਿਸ ਨੇ ਚੱਪੇ ਚੱਪੇ ਤੇ ਸਿਕਿਉਰਿਟੀ ਲਾ ਰੱਖੀ ਸੀਗੀ। ਹਾਲਾਂਕਿ ਇਹ ਬੜਾ ਲੋ ਪ੍ਰੋਫਾਈਲ ਰੱਖਿਆ ਗਿਆ ਕਿਉਂਕਿ ਬਾਜ਼ਾਰ ਸੀਗਾ, ਪੈਨਿਕ ਨਾ ਹੋ ਜਾਵੇ, ਇਹਨੂੰ ਦੇਖਦਿਆਂ ਸਾਰਾ ਕੁਝ ਵੱਖਰੇ ਤਰੀਕੇ ਨਾਲ ਕੀਤਾ ਗਿਆ। ਪਰ ਤੁਸੀਂ ਦੇਖੋ ਇਹ ਤਸਵੀਰਾਂ, ਪੰਜਾਬ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਗੈਂਗਸਟਰ ਲਗਜ਼ਰੀ ਕਾਰ ਦੇ ਵਿੱਚ ਘੁੰਮਦਾ ਫਿਰਦਾ ਸੀ, ਪੁਲਿਸ ਨੇ ਅੜਿੱਕੇ ਲੈ ਲਿਆ। ਔਰ ਗੋਲੀ ਨਾਂ ਦਾ ਗੈਂਗਸਟਰ, ਕੋਟ ਪੈਂਦਾ ਗੁਰਦਾਸਪੁਰ ਦਾ, ਗੁਰਦਾਸਪੁਰ ਜ਼ਿਲ੍ਹਾ ਇਸ ਗੈਂਗਸਟਰ ਦਾ, ਕੋਟ ਪਿੰਡ ਹੈ, ਉੱਥੋਂ ਦਾ ਇਹ ਗੈਂਗਸਟਰ ਔਰ ਇਹ ਮਾਝੇ ਵਾਲੀ ਏਰੀਆ ਦੇ ਵਿੱਚ ਬਹੁਤ ਜ਼ਿਆਦਾ ਐਕਟਿਵ ਸੀਗਾ। ਦੱਸਿਆ ਜਾਂਦਾ ਵੀ ਜੱਗੂ ਭਗਵਾਨਪੁਰੀਏ ਦੇ ਨਾਲ ਇਹਦੇ ਸਬੰਧ ਵੀ ਦੱਸੇ ਜਾਂਦੇ ਆ, ਪਰ ਇਹ ਤਸਵੀਰ ਤੋਂ ਸਾਫ਼ ਹੋ ਗਿਆ ਕਿ ਪੰਜਾਬ ਪੁਲਿਸ ਨੇ ਹੁਣ ਸ਼ਾਇਦ ਠਾਣ ਲਿਆ ਵੀ ਪੰਜਾਬ ਦੇ ਵਿੱਚ ਇਦਾਂ ਦੇ ਗੈਂਗਸਟਰਾਂ ਦਾ ਸਫਾਇਆ ਕਰਨਾ ਹੈ, ਕਿਉਂਕਿ ਕਿਹਾ ਜਾਂਦਾ ਵੀ ਜੇਕਰ ਸਫਾਇਆ ਕਰਨ ਤੇ ਪੁਲਿਸ ਆ ਜਾਵੇ ਤਾਂ ਮਿੰਟਾਂ 'ਚ ਹੋ ਜਾਂਦਾ ਆ। ਗੱਡੀ ਤੋਂ ਦੇਖੋ ਪੂਰੀ ਆ ਪੂਰਾ CCTV ਤੁਹਾਡੇ ਸਾਹਮਣੇ ਸਕਰੀਨ ਦੇ ਉੱਤੇ ਚੱਲ ਰਿਹਾ ਕਿ ਕਿਵੇਂ ਪਹਿਲਾਂ ਗੱਡੀ ਪਿਛਾਂਹ ਤੇ ਗਾਂਹ ਕਰਦਾ ਫਿਰਦਾ, ਪੁਲਿਸ ਨੂੰ ਦੇਖ ਕੇ ਤਰਲੋ ਮੱਛੀ ਹੁੰਦਾ ਪਿਆ। ਪਰ ਪੁਲਿਸ ਵਾਲਿਆਂ ਨੇ ਵੀ ਹੁਣ ਬੜੇ ਸਾਰੇ ਪੁਲਿਸ ਵਾਲੇ ਤੁਹਾਨੂੰ ਸਿਵਿਲੀਅਨ ਵਰਦੀ 'ਚ ਵੀ ਦਿਖਣਗੇ, ਕਿਉਂਕਿ ਬਾਜ਼ਾਰ ਦਾ ਏਰੀਆ ਆ ਔਰ ਪੁਲਿਸ ਵਾਲੇ ਚਾਹੁੰਦੇ ਨਹੀਂ ਹੋਣੇ ਵੀ ਪੈਨਿਕ ਕ੍ਰੀਏਟ ਹੋ ਜਾਵੇ। ਪੁਲਿਸ ਦੇ ਹੱਥ ਬੜੀ ਵੱਡੀ ਕਾਮਯਾਬੀ ਮਿਲੀ ਆ। ਐਦਾਂ ਦੇ ਗੈਂਗਸਟਰਾਂ ਨੂੰ ਨੱਥ ਪਾਉਣ ਦੇ ਲਈ ਪੰਜਾਬ ਪੁਲਿਸ ਦਾ ਇਹ ਵੱਡਾ ਯੋਗਦਾਨ ਹੈ। ਦੇਖੋ ਕਿਵੇਂ ਗੱਡੀਆਂ ਸ਼ੂ ਕਰਦੀਆਂ ਇੱਧਰ ਤੋਂ ਉੱਧਰ ਹੁੰਦੀਆਂ ਨੇ। ਪੰਜਾਬ ਪੁਲਿਸ ਦੀ ਗੱਡੀ ਔਰ ਪੰਜਾਬ ਪੁਲਿਸ ਦੇ ਕਰਮਚਾਰੀ ਯਾਨੀ ਪੁਲਸੀਏ ਤੁਹਾਨੂੰ ਸਿਵਲ ਵਰਦੀ 'ਚ ਦਿਖਣਗੇ।
Amritsar ਦੇ ਬਾਜ਼ਾਰ ਤੋਂ ਵਿੱਚੋਂ ਚੱਕਿਆ ਆ ਗੋਲੀ ਗੈਂਗਸਟਰ। ਕੋਟ ਪਿੰਡ ਹੈ ਇਹਦਾ, ਗੁਰਦਾਸਪੁਰ ਜ਼ਿਲ੍ਹਾ ਆ ਔਰ ਪੰਜਾਬ ਦੇ ਵਿੱਚ ਕਾਫੀ ਐਕਟਿਵ ਆ ਔਰ ਕਈ ਮੁਕੱਦਮੇ, ਕਈ ਕੇਸ ਇਹਦੇ ਤੇ ਚੱਲਦੇ ਆ ਤੇ ਕਈ FIRs ਨੇ ਔਰ NDPS ਜਾਂ ਨਸ਼ਾ ਦਾ ਤਸਕਰੀ ਵੀ ਕਰਦਾ ਹੈ। ਇੰਨੇ ਖੁੱਲੇ ਪੈਸੇ, ਇੰਨੀਆਂ ਗੱਡੀਆਂ ਤੇ ਆਪਣੇ ਆਪ ਨੂੰ ਅੰਡਰਗਰਾਉਂਡ ਰੱਖਣਾ ਕਿਤੇ ਸੌਖਾ ਆ? ਆਹ ਦੇਖ ਲਓ ਤਸਵੀਰਾਂ ਕਿ ਕਿਵੇਂ ਪੁਲਿਸ ਨੇ ਇਹ ਗੈਂਗਸਟਰ ਜਿਹੜਾ ਆ ਉਹਨੂੰ ਕਾਬੂ ਕੀਤਾ ਆ, ਕਿਵੇਂ ਸ਼ਰੇਆਮ ਜਿਹੜਾ ਆ ਗੱਡੀ ਲੈ ਕੇ ਬਾਜ਼ਾਰਾਂ ਦੇ ਵਿੱਚ ਘੁੰਮਦੇ ਫਿਰਦੇ ਨੇ। ਅੱਜ ਕੱਲ ਕਿਹਾ ਜਾਂਦਾ ਆ, ਆਮ ਲੋਕ ਇਹੀ ਸੋਚਦੇ ਆ ਵੀ ਗੈਂਗਸਟਰਾਂ ਨੂੰ ਕਿਹਨੇ ਹੱਥ ਪਾ ਲੈਣਾ, ਇਹਨਾਂ ਕੋਲੇ ਤੇ ਕਰੋੜਾਂ ਰੁਪਈਏ ਹੁੰਦੇ ਆ। ਜਿਹਦਾ ਕਿਤੇ ਧੰਦਾ ਚੱਲਦਾ ਵੇਖਦੇ, ਉਹਨੂੰ ਫੋਨ ਕਰ ਦਿੰਦੇ, ਮੈਂ ਫਲਾਨਾ ਗੈਂਗਸਟਰ ਬੋਲਦਾ, ਜੇ ਪੈਸੇ ਨਹੀਂ ਦਿੱਤੇ ਤਾਂ ਤੁਹਾਡੇ ਨਾਲ ਇਹ ਹੋ ਜਾਣਾ। ਪਰ ਜਦੋਂ ਅਗਲੇ ਪੈਸੇ ਨਾ ਦੇਣ ਜਾਂ ਫਿਰ ਪੁਲਿਸ ਨੂੰ ਸ਼ਿਕਾਇਤ ਕਰ ਦੇਣ ਤਾਂ ਉਹਦੇ ਘਰ ਦੇ ਬਾਹਰ ਗੋਲੀਆਂ ਚਲਾ ਦਿੰਦੇ ਜਾਂ ਦੁਕਾਨ ਦੇ ਬਾਹਰ ਗੋਲੀਆਂ ਚਲਾ ਦਿੰਦੇ। ਇਹਨਾਂ ਨੂੰ ਕੌਣ ਰੋਕ ਸਕਦਾ? ਪਰ ਆਹ ਗੈਂਗਸਟਰ, ਗੋਲੀ ਨਾਂ ਦਾ ਗੈਂਗਸਟਰ ਜਿਹੜਾ ਪੁਲਿਸ ਨੇ ਡਿੱਕੇ ਲਿਆਂਦਾ। ਲਗਜ਼ਰੀ ਕਾਰ ਦੇ ਵਿੱਚ ਐ ਫਨ ਖਿਲਾਰੀ ਫਿਰਦਾ ਸੀ, ਪਰ ਪੁਲਿਸ ਨੇ ਵੀ 3-4 ਘੰਟਿਆਂ ਦਾ ਲੋ ਪ੍ਰੋਫਾਈਲ, ਆਪਣੇ ਆਪ ਨੂੰ ਅੰਡਰਗਰਾਉਂਡ ਕਰਕੇ ਬਾਜ਼ਾਰ ਦੇ ਵਿੱਚ ਟਰੈਪ ਲਾਈ ਰੱਖਿਆ ਤੇ ਜਦੋਂ ਲਗਜ਼ਰੀ ਗੱਡੀ ਦੇ ਵਿੱਚ ਨਿਕਲਿਆ ਤੇ ਪੁਲਿਸ ਨੇ ਨਾਲ ਹੀ ਚੱਕ ਲਿਆ। ਆ CCTV ਜਿਹੜੀ ਆ ਸਾਹਮਣੇ ਆਈ ਆ, ਤੁਸੀਂ ਦੇਖੋ ਵੀ ਕਿੱਦਾਂ ਇਦਾਂ ਦੇ ਜਿਹੜੇ ਮੁਕਾਬਲੇ ਨੇ, ਕਿੱਦਾਂ ਕਿਵੇਂ ਇਹ ਟਰੈਪ ਲੱਗਦੇ ਨੇ। ਬਹੁਤ ਫਿਲਮੀ ਤਰੀਕੇ ਦੇ ਨਾਲ ਇਹ ਟਰੈਪ ਲੱਗਾ ਹੈ ਗੈਂਗਸਟਰ ਦੇ ਉੱਤੇ। ਗੈਂਗਸਟਰ ਨੂੰ ਫਿਲਮੀ ਤਰੀਕੇ ਦੇ ਨਾਲ ਟਰੈਪ ਲਾ ਕੇ ਪੰਜਾਬ ਪੁਲਿਸ ਨੇ ਚੱਕਿਆ ਭਰੇ ਬਾਜ਼ਾਰ ਦੇ ਵਿੱਚੋਂ। ਆਪ ਜਿਹੜਾ ਸੀ ਸਿਵਲ ਵਰਦੀ 'ਚ ਰਹੇ ਆ, ਕਿਉਂਕਿ ਪੈਨਿਕ ਨਹੀਂ ਸੀ ਚਾਹੁੰਦੇ ਵੀ ਉੱਥੇ ਹੋ ਜਾਣ ਲੋਕ। ਪਰ ਜਦੋਂ ਇਹ ਗੱਡੀ ਨਿਕਲੀ, ਪੰਜਾਬ ਪੁਲਿਸ ਨੇ ਨਾਲ ਹੀ ਦੱਬ ਲਿਆ। ਗੱਡੀ ਉਹਨੇ ਮਾਰ ਕੇ ਪੁਲਿਸ ਵਾਲਿਆਂ ਦੇ ਵਿੱਚ ਭੱਜਣ ਦੀ ਵੀ ਕੋਸ਼ਿਸ਼ ਕੀਤੀ, ਪਰ ਐਡੇ ਤਕੜੇ ਟਰੈਪ ਚੋਂ ਕਿੱਥੇ ਭੱਜਿਆ ਜਾਂਦਾ? ਚੱਪੇ ਚੱਪੇ ਤੇ ਇੱਥੇ ਪੁਲਿਸ ਹੈ। ਦੱਸਿਆ ਜਾਂਦਾ ਵੀ 3 ਤੋਂ 4 ਘੰਟੇ ਅੰਡਰਗਰਾਉਂਡ ਰਹੀ ਆ ਪੰਜਾਬ ਪੁਲਿਸ।
ਹਾਂਜੀ ਸਰ, ਕਿਹੜਾ ਲੜਕਾ ਫੜਿਆ ਸਰ, ਕਿਹੜੀ ਗੈਂਗ ਨਾਲ ਲਿੰਕ ਹੈ ਤੇ ਕਿੰਨੇ ਮਾਮਲੇ ਸਰ ਵਿੱਚ?
ਇਹ ਅੱਜ ਸਾਨੂੰ ਕੋਈ ਇਨਫੋਰਮੇਸ਼ਨ ਮਿਲੀ ਵੀ ਇੱਕ ਗੁਰਪ੍ਰੀਤ ਸਿੰਘ ਗੋਲੀ ਜਿਹੜਾ ਇਹ ਕੋਟ ਦਾ ਰਹਿਣ ਵਾਲਾ ਹੈ ਤੇ ਗੁਰਦਾਸਪੁਰ ਡਿਸਟ੍ਰਿਕਟ ਦਾ ਹੈ। ਇਸ ਦੇ ਖਿਲਾਫ ਜਿਹੜੇ ਕਾਫੀ ਸੰਗੀਨ ਜਿਹੜੇ ਮਾਮਲੇ ਦਰਜ ਆ 307 NDP act, arms act ਦੇ ਵਿੱਚ। ਤੇ ਅੱਜ ਅਸੀਂ ਇਹਨੂੰ ਰੋਕ ਕੇ, ਨਾਕਾ ਲਾ ਕੇ ਰੋਕਣ ਦੀ ਜਿਹੜੀ ਕੋਸ਼ਿਸ਼ ਕੀਤੀ। ਇਹਨੇ ਜਿਹੜਾ ਵੀ ਜਿਹੜੀ ਗੱਡੀ ਸੀ ਉਹ ਜਿਹੜੀ ਮੁਲਾਜ਼ਮਾਂ ਦੇ ਵਿੱਚ ਲਿਆ ਕੇ ਸਿੱਧੀ ਹਿੱਟ ਕੀਤੀ, ਜਿਹੜੀ ਕਾਰ ਦੇ ਵਿੱਚ ਮਾਰੀ। ਉਸ ਤੋਂ ਬਾਅਦ ਇਹਨੇ ਗੱਡੀ ਭਜਾ ਲਈ। ਅਸੀਂ ਇਹਨੂੰ ਚੇਜ਼ ਕਰਕੇ ਇਹਨੂੰ ਅਰੈਸਟ ਕੀਤਾ ਹੈ। ਇਸ ਦੇ ਖਿਲਾਫ ਬਣਦੀ ਜਿਹੜੀ ਆ ਉਹ ਕਾਰਵਾਈ ਕੀਤੀ, FIR ਜਿਹੜੀ ਹੈ ਰਜਿਸਟਰਡ ਕੀਤੀ ਗਈ ਆ। ਇਸ ਤੋਂ ਇਲਾਵਾ ਇਹਦੇ ਵਿੱਚ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਟੈਕਨੀਕਲੀ ਵੀ, ਤੇ ਇਸ ਤੋਂ ਇਲਾਵਾ ਇਹਨੂੰ ਜਿਹੜੀ ਪੁੱਛਗਿੱਛ ਕੀਤੀ ਜਾ ਰਹੀ ਸਖਤੀ ਦੇ ਨਾਲ। ਇਹਦੇ ਕਾਫੀ ਜਿਹੜੇ ਗੈਂਗਸਟਰ ਜਿਹੜੇ ਸੀ ਉਹਨਾਂ ਨਾਲ ਲਿੰਕ ਰਹੇ ਆ ਤੇ ਅੱਗੇ ਵੀ ਜੇ ਹੁਣ ਵੀ ਇਹਦੇ ਕਿਸ ਗੈਂਗਸਟਰ ਦੇ ਨਾਲ, ਕਿਹੜੇ ਗੈਂਗ ਦੇ ਨਾਲ ਲਿੰਕ ਆ, ਉਹ ਅਸੀਂ ਜਿਹੜੇ ਆ ਇਨਵੈਸਟੀਗੇਟ ਕਰ ਰਹੇ ਹਾਂ।
ਸਰ, ਜ਼ਿਆਦਾ ਕਿਹੜੀ ਗੈਂਗ ਨਾਲ ਲਿੰਕ ਰਿਹਾ ਸਰ?
ਇਹਦੇ ਜ਼ਿਆਦਾ ਜੱਗੂ ਤੇ ਜਿਹੜਾ ਹੈਰੀ ਚੱਠਾ, ਉਹਦੇ ਨਾਲ ਜਿਹੜੇ ਲਿੰਕ ਰਹੇ ਆ।
ਸਰ, ਹੁਣ ਤੱਕ 15 ਤੋਂ ਜ਼ਿਆਦਾ ਮਾਮਲੇ ਦੇ ਉੱਤੇ ਹੈਗੇ ਆ।
ਹਾਂਜੀ।
ਕਿੱਦਾਂ ਅੱਜ ਡਿਪਟੀ ਸਰ ਦੀ ਅਗਵਾਈ ਦੇ ਵਿੱਚ ਅੱਜ ਇਹਨੂੰ ਫੜਨ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਆਪਾਂ ਪੁਲਿਸ ਮੁਲਾਜ਼ਮਾਂ ਦੇ ਉੱਤੇ ਗੱਡੀ ਚੜਾਈ, ਗੱਡੀ ਵਿੱਚ ਵੀ ਗੱਡੀ ਮਾਰੀ ਆ, ਥਾਣੇ ਦੇ ਬਾਹਰ ਵੀ ਕੁਛ ਆਇਆ ਸੀ, ਹਮਲਾ ਕਰਨ ਵਾਸਤੇ ਕੋਸ਼ਿਸ਼ ਕੀਤੀ ਗਈ ਇਹਨਾਂ ਤੇ।
ਹਾਂਜੀ, ਇਹਨੂੰ ਅਸੀਂ ਥਾਣੇ ਦੇ ਜਿਹੜੇ ਲਾਗੇ ਆ ਕੇ ਜਿਹੜੇ ਇਸਨੇ ਗੱਡੀ ਜਿਹੜੀ ਇਹ ਭਜਾ ਲਈ ਸੀ, ਇਹਨੂੰ ਅਸੀਂ ਚੇਜ਼ ਕਰ ਰਹੇ ਸੀ ਕਿ ਇਸ ਨੇ ਜਿਹੜੀ ਗੱਡੀ ਇਹਦੀ ਥਾਣੇ ਦੇ ਲਾਗੇ ਆ ਕੇ ਅਸੀਂ ਜਿਹੜੀ ਰੋਕ ਕੇ ਇਹਨੂੰ ਜਿਹੜਾ ਅਰੈਸਟ ਕਰ ਲਿਆ। ਇਸ ਤੋਂ ਇਲਾਵਾ ਇਸ ਦੇ ਖਿਲਾਫ ਜਿਹੜੀ ਆ ਬਣਦੀ ਜਿਹੜੀ ਆ ਕਾਰਵਾਈ ਜਿਹੜੀ ਉਹ ਕੀਤੀ ਗਈ ਆ।